ਮੈਂ ਸਰਵਣ ਸਿੰਘ ਭਲੇਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਕਿਸਾਨ ਮਜ਼ਦੂਰ ਮੋਰਚਾ ਭਾਰਤ ਵੱਲੋਂ ਅੱਜ ਪੂਰੇ ਪੰਜਾਬ ਦੇ ਅੰਦਰ ਮੋਦੀ ਤੇ ਭਗਵੰਤ ਮਾਨ ਸਰਕਾਰ ਦੀਆਂ ਅੜਥੀਆਂ ਸਾੜੀਆਂ ਜਾਣੀਆਂ ਨੇ ਜਿਵੇਂ ਤੁਸੀਂ ਜਾਣਦੇ ਹੋ ਜਿਵੇਂ ਹੜ੍ਹਾਂ ਦੀ ਮਾਰ ਹਿੱਟ ਪੂਰੇ ਪੰਜਾਬ ਨੂੰ ਤਬਾਹ ਕੀਤਾ ਇਸ ਵੇਲੇ ਨੇਰੀ ਚਖੜਨਾ ਫਸਲਾਂ ਬਰਬਾਦ ਹੋਈਆਂ ਔਰ ਇਸ ਵੇਲੇ ਵੀ ਬਰਸਾਤ ਹੋ ਰਹੀ ਹੈਗੀ ਆ ਅਰ ਹੜਾਂ ਦਾ ਮਾਪਜਾ ਪ੍ਰਤੀ ਏਕੜ 70000 ਰੁਪਇਆ ਇਹਦੋਂ ਗਾਹਾਂ ਪਸ਼ੂਆਂ ਦਾ ਪੋਲਟਰੀ ਫਾਰਮ ਜਿਹੜਾ ਮੁਰਗੀਆਂ ਦਾ ਨੁਕਸਾਨ ਹੋਇਆ ਉਹਦਾ ਅਰ ਇਹਦੋਂ ਗਾਹ ਜਿਹੜੇ ਘਰ ਨੇ ਕਿਸਾਨਾਂ ਮਜ਼ਦੂਰਾਂ ਖੇਤ ਮਜ਼ਦੂਰਾਂ ਛੋਟੇ ਦੁਕਾਨਦਾਰਾਂ ਦੇ ਜਿੰਨਾ ਉਹਨਾਂ ਦਾ ਨੁਕਸਾਨ ਹੋ ਗਿਆ ਦੀ ਪਰਪਾਈ ਕੀਤੀ ਜਾਵੇ ਜਿਹੜੇ ਰੇਟ ਵਾਲੇ ਖੇਤ ਆ ਉਹ ਸਰਕਾਰ ਆਪਣੇ ਤੌਰ ਤੇ ਵਿਹਲੇ ਕਰਵਾਵੇ ਇਹਦੋਂ ਗਾਹਾਂ ਜਿੰਨਾ ਰੇਤਾ ਜਿਹੜੀ ਜਿਹੜੀ ਮਿੱਟੀ ਗਾਰ ਹੜੇ ਗਏ ਆ ਖੇਤ ਉਹਨਾਂ ਵਾਸਤੇ ਵਿਸ਼ੇਸ਼ 18500 ਰੁਪਏ ਸਰਕਾਰ ਦੇ ਰਹੀ ਉਹ ਬਹੁਤ ਘੱਟ ਹੈਗਾ ਆਉਣ ਵਾਲੇ ਸਮੇਂ ਵਿੱਚ ਖਾਦ ਬੀਜ ਡੀਜ਼ਲ ਦਾ ਪ੍ਰਬੰਧ ਸਰਕਾਰ ਕਰੇ ਇਹ ਮੰਗਾਂ ਦੇ ਨਾਲ ਨਾਲ ਜਿਵੇਂ ਪਰਾਲੀ ਵਾਲੇ ਮਸਲੇ ਤੇ ਹੁਣ ਪ੍ਰਦੂਸ਼ਣ ਕਿੱਥੇ ਗਿਆ ਜਿਵੇਂ ਕਿਸਾਨਾਂ ਨੂੰ ਖਲਨਾਇਕ ਬਣਾਇਆ ਜਾ ਰਿਹਾ ਪਰਾਲੀ ਨੂੰ ਲੈ ਕੇ ਜਿਵੇਂ ਰੈੱਡ ਇੰਟਰੀਆਂ ਗ੍ਰਿਫਤਾਰੀਆਂ ਅਰੇਦੋਗਾ ਜਰਮਾਨੇ ਕੀਤੇ ਜਾ ਰਹੇ ਆ ਇਹ ਮਸਲੇ ਨੂੰ ਲੈ ਕੇ ਪੇ ਤੁਰੰਤ ਬੰਦ ਕੀਤੇ ਜਾਣ ਸਾਨੂੰ ਕੋ ਸਖਤ ਆਉਣ ਵਾਲੇ ਸਮੇਂ ਵਿੱਚ ਜਿਹੜਾ ਅੰਦੋਲਨ ਨਾ ਕਰਨਾ ਪਵੇ ਡੀਏਪ ਜਾਂ ਜੂਰੀਆ ਦੀ ਘਾਟ ਲਗਾਤਾਰ ਤੁਰੀ ਆ ਰਹੀ ਆ ਇਹਦੋਗਾ ਬਾਸਮਤੀ ਦੇ ਨਰਮੇ ਦੇ ਰੇਟੇ ਡਿੱਗੇ ਹੋਏ ਨੇ ਔਰ ਗੰਨੇ ਦਾ ਬਕਾਇਆ ਵੀ ਕੋਈ ਦਿਨ ਨੂੰ ਤਿਆਰ ਨਹੀਂ ਹੈਗਾ ਬੇਰਜ਼ਗਾਰੀ ਤਾਂ ਤੁਸੀਂ ਜਾਣਦੇ ਹੋ ਵੀ ਸਿਰੇ ਦੀ ਆ ਪੂਰੇ ਦੇਸ਼ ਦੇ ਭਾਰ ਵਿੱਚ ਜੋ ਹਾਲਾਤ ਸੀ ਦਿਖ ਰਹੇ ਹੈਗੇ ਤੋ ਇਨਾ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਜਿਹੜੇ ਅਰਥਿਕ ਫੁਕ ਮਜਾਰੇ ਜਿਸ ਤੱਕ ਮੇਰੇ ਕੋ ਖਬਰ ਆਈਆਂ ਲਗਭਗ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ 59 ਥਾਵਾਂ ਤੇ ਪੂਰੇ ਪੰਜਾਬ ਦੇ 14 ਜ਼ਿਲ੍ਹਿਆਂ ਵਿੱਚ ਜਿਵੇਂ ਮੇਰੇ ਕੋ ਬੀਕੇ ਐਮ ਜੂ ਦਲਬਾਖ ਸਿੰਘ ਜੀ ਉਹਨਾਂ ਲਗਭਗ ਉਹ ਵੀ 9 ਥਾਵਾਂ ਤੇ ਪੰਜਾਬ ਅੰਦਰ ਪ੍ਰੋਗਰਾਮ ਕਰ ਰਹੇ ਨੇ ਬੀਕੇ ਜੂ ਆਜ਼ਾਦ ਵਾਲੇ ਲਗਭਗ 17 ਥਾਵਾਂ ਤੇ ਪ੍ਰੋਗਰਾਮ ਕਰ ਰਹੇ ਨੇ ਬੀਕੇ ਜੂ ਦੁਆਬਾ ਲਗਭਗ 7 ਥਾਵਾਂ ਤੇ ਇਸ ਤਰੀਕੇ ਨਾਲ ਹਾਲੇ ਕ੍ਰਾਂਤੀਕਾਰੀ ਜਾਂ ਹੋਰ ਨਾ ਜਥੇਬੰਦੀਆਂ ਦੇ ਵੀ ਆਉਣੇ ਬਾਕੀ ਨੇ ਤੇ ਲਗਭਗ ਇਹ ਪੰਜਾਬ ਦੇ ਅੰਦਰ 19 ਜ਼ਿਲ੍ਹਿਆਂ 'ਚ ਜਿਹੜੀ ਰਿਪੋਰਟ ਬਿਲਕੁਲ ਸਵੇਰ ਤੱਕ ਪਹੁੰਚੀ ਆ ਇਹ 92 93 ਥਾਵਾਂ ਤੇ ਪ੍ਰੋਗਰਾਮ ਹੋ ਰਹੇ ਨੇ ਇਹ ਜਿਹੜਾ ਪ੍ਰੋਗਰਾਮ ਆ ਲਗਭਗ ਪੰਜਾਬ ਦੇ ਅੰਦਰ ਸੈਂਕੜੇ ਥਾਵਾਂ ਤੋਂ ਉੱਪਰ ਟੱਪ ਜਾਣਾ ਹੈਗਾ ਤੇ ਪੰਜਾਬੀਆਂ ਨੂੰ ਅਪੀਲ ਹੈ ਕਿਸਾਨਾਂ ਮਜ਼ਦੂਰਾਂ ਨੂੰ ਬੇਸ਼ੱਕ ਬਰਸਾਤ ਹੋ ਰਹੀ ਆ ਵੱਧ ਚੜ ਕੇ ਆਓ ਅੱਜ ਮੋਦੀ ਤੇ ਭਗਵੰਤ ਮਾਨ ਸਰਕਾਰ ਦੀਆਂ ਅਰਥੀਆਂ ਸਾੜ ਕੇ ਹੜਾ ਆਇਆਂ ਦਾ ਜਵਾਬ ਮੰਗੀ ਵੀ ਜਿਹੜਾ ਤੁਸੀਂ ਡੈਮਾਂ ਰਹੀ ਪਾਣੀ ਛੱਡਿਆ ਉਹ ਮੈਨ ਮੇਡ ਆ ਉਹ ਕੁਦਰਤੀ ਆਪਤ ਨਹੀਂ ਹੈਗੀ ਉਹਦੀ ਜੁਡੀਸ਼ੀਅਲ ਕਮਿਸ਼ਨ ਕੋ ਇਨਕੁਆਇਰੀ ਕਰਾਈ ਜਾਵੇ ਔਰ ਦਰਿਆਵਾਂ ਨੂੰ ਨਹਿਰੀ ਸ਼ੇਪ ਦੇ ਕੇ ਪੱਕੇ ਦਰਿਆ ਦੇ ਬੰਨ ਬੰਨੇ ਜਾਣ ਤਾਂਕਿ ਅੱਗੇ ਤੇ ਕੋਈ ਵੀ ਹੜ੍ਹ ਪੰਜਾਬ ਵਿੱਚ ਨਾ ਆ ਸਕੇ ਇਹਦੇ ਨਾਲ ਦੀ ਨਾਲ ਜਿਹੜੇ ਕੁਦਰਤੀ ਲੰਘੇ ਨੇ ਬਰਸਾਤੀ ਉਹਨਾਂ ਨੂੰ ਜਗ੍ਹਾ ਦਿੱਤੀ ਜਾਵੇ ਧੰਨਵਾਦ